ਇਹ ਕੋਈ ਨਹਿਰ ਨਹੀਂ ਬਲਕਿ ਇਹ ਨੈਸ਼ਨਲ ਹਾਈਵੇ ਕਿਹਾ ਜਾ ਰਿਹਾ ਹੈ। ਜੰਮੂ ਦੇ ਨਾਲ ਲਿੰਕ ਹੁੰਦਾ, ਗੁਰਦਾਸਪੁਰ ਨੂੰ ਇਧਰੋਂ ਰਾਹ ਨਿਕਲਦਾ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਪਾਣੀ ਦਾ ਜਿਹੜਾ ਫਲੋ ਕਿੰਨਾ ਤੇਜ਼ ਹੈ। ਉਹੀ ਜਗ੍ਹਾ ਹੈ ਜਿੱਥੇ ਕੱਲ ਇੱਕ ਟਰੈਕਟਰ ਵੀ ਰੁੜ ਜਾਂਦਾ ਹੈ ਤੇ ਹੁਣ ਇੱਥੇ ਗੱਡੀਆਂ ਦੀ ਆਵਾਜਾਈ ਬਿਲਕੁਲ ਬੰਦ ਹੋ ਚੁੱਕੀ ਹੈ। ਤਸਵੀਰਾਂ ਰਾਤ ਦੀਆਂ ਤੁਸੀਂ ਦੇਖ ਰਹੇ ਹੋ, ਲਗਾਤਾਰ ਨੌਜਵਾਨ ਇੱਥੇ ਜੁੜੇ ਹੋਏ ਨੇ, ਸੇਵਾ ਨਿਭਾ ਰਹੇ ਨੇ, ਛੋਟੇ ਛੋਟੇ ਬੱਚੇ ਵੀ ਪਹੁੰਚੇ ਹੋਏ ਨੇ, ਉਹ ਵੀ ਸੇਵਾ ਨਿਭਾ ਰਹੇ ਨੇ। ਮੈਂ ਇੱਕ ਵਾਰ ਕੈਮਰਾਮੈਨ ਨੂੰ ਕਹੂੰਗਾ ਕਿਸ ਤਰ੍ਹਾਂ ਇੱਥੇ ਕਈ ਘਰ ਐਸੇ ਨੇ ਜਿੱਥੇ ਰਾਹਤ ਵੀ ਨਹੀਂ ਪਹੁੰਚ ਪਾ ਰਹੀ, ਕੋਈ ਵੀ ਨਹੀਂ ਪਹੁੰਚ ਪਾ ਰਿਹਾ। ਤਸਵੀਰਾਂ ਇਸ ਵੇਲੇ ਤੁਸੀਂ ਅਜਨਾਲੇ ਦੀਆਂ ਦੇਖ ਰਹੇ ਹੋ, ਅੰਮ੍ਰਿਤਸਰ ਦੀਆਂ। ਇੱਥੇ ਸਾਡੇ ਨਾਲ ਨੌਜਵਾਨ ਵੀ ਕਈ ਜੁੜੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਕਿੰਨਾ ਪਾਣੀ ਦਾ ਫਲੋ ਹੈ ਇਸ ਵੇਲੇ? ਅੱਗੇ ਨਾਲੋਂ ਕੋਈ ਫਰਕ ਪਿਆ ਵਾ?
ਅੱਗੇ ਤੇ ਭਾਈ ਇੱਥੋਂ ਤੱਕ ਗੋਡਿਆਂ ਤੱਕ ਹੀ ਪਾਣੀ, ਗੋਡਿਆਂ ਤੱਕ, ਹੁਣ ਥੋੜ੍ਹਾ ਬਹੁਤਾ ਘਟਿਆ ਜੇ ਤੇ ਪਰ ਸਪੀਡ ਉਹਦੀ ਬਹੁਤ ਜ਼ਿਆਦੀ ਹੈ।
ਤੇ ਕਿੰਨੇ ਦੇਰ ਤੋਂ ਤੁਸੀਂ ਇੱਥੇ ਸੇਵਾ ਨਿਭਾ ਰਹੇ ਹੋ? ਕਿਉਂਕਿ
ਅਸੀਂ ਸਵੇਰ ਦੇ ਇੱਥੇ ਸੇਵਾ ਕਰਨੇ ਆ ਤੇ ਹੁਣ ਅਸੀਂ ਚਲੋ ਅਸੀਂ ਕਿਹਾ ਕਿ ਚਲੋ ਇੱਥੇ ਵੇਖ ਲੈਂਦੇ ਆ ਕਿ ਕੋਈ ਇੱਧਰੋਂ ਲੰਘੇ ਨਾ ਗੱਡੀ ਵਾਲਾ, ਕਿ ਨੁਕਸਾਨ ਨਾ ਹੋਵੇ ਕਿਸੇ ਦਾ। ਬਸ ਇਹੋ ਅਸੀਂ ਚਾਹੁੰਦੇ ਕਿਸੇ ਦਾ ਨੁਕਸਾਨ ਨਾ ਹੋਵੇ, ਨਾ ਕਿਸੇ ਨੂੰ ਸੱਟ ਪੇਟ ਲੱਗੇ। ਤੁਹਾਨੂੰ ਸੱਟ ਲੱਗੀ, ਤੁਹਾਨੂੰ ਵੀ ਪੱਟੀਆਂ ਕਰਨੀਆਂ ਪੈਣੀਆਂ। ਉਹ ਹਿਸਾਬ ਆ ਕਿ ਅਸੀਂ ਕਿਸੇ ਨੂੰ ਸੱਟਾਂ ਨਾ ਲੱਗੇ ਬਸ।
ਬਿਲਕੁਲ, ਮੈਂ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰ ਦਿਖਾਇਆ ਜਾਵੇ ਕਿੰਨੀ ਮੁਸ਼ਕਲ ਦੇ ਨਾਲ ਟਰੈਕਟਰ ਨਿਕਲ ਰਹੇ ਨੇ, ਲਗਾਤਾਰ ਲੋਕਾਂ ਦੀ ਰਾਹਤ ਦੇ ਲਈ ਟਰੈਕਟਰ ਨਿਕਲ ਰਹੇ ਨੇ। ਦੇਖਿਓ ਪਾਣੀ ਦਾ ਲੈਵਲ ਕਿਸ ਹੱਦ ਤੱਕ ਵੱਧ ਚੁੱਕਾ ਹੈ, ਪਾਣੀ ਕਿੰਨਾ ਕੁ ਵੱਧ ਚੁੱਕਾ ਹੈ। ਟਰੈਕਟਰਾਂ ਦਾ ਵੀ ਨਿਕਲਣਾ ਇਸ ਵੇਲੇ ਮੁਸ਼ਕਲ ਹੋਇਆ, ਸੋਚੋ ਜੇ ਕੋਈ ਗੱਡੀ ਇੱਥੇ ਪਹੁੰਚੇਗੀ। ਤੇ ਹੋਰ ਗੱਲਬਾਤ ਕਰਦੇ ਆ ਇੱਥੇ। ਬਾਈ ਜੀ, ਕਈ ਸੈਲੀਬ੍ਰਿਟੀ ਵੀ ਕਿਹਾ ਜਾ ਰਿਹਾ, ਸੈਲੀਬ੍ਰਿਟੀ ਪਹੁੰਚ ਰਹੇ ਨੇ ਮਦਦ ਦੇ ਲਈ ਇੱਥੇ, ਸਰਕਾਰ ਵੀ ਪਹੁੰਚ ਰਹੀ ਆ?
ਸਰਕਾਰ ਦਾ ਤੇ ਇਸ ਟਾਈਮ ਤੇ ਹਜੇ ਕੋਈ ਪਤਾ ਨਹੀਂ ਜੇ, ਐਵੇਂ ਪਤਾ ਨਹੀਂ ਸਰਕਾਰ ਦਾ, ਕਿਉਂ ਸੈਲੀਬ੍ਰਿਟੀ ਤਾਂ ਮਿਲਿਆ ਜੇ ਤੇ ਹੁੰਦਾ ਤੇ ਸਾਨੂੰ ਤਾਂ ਪਤਾ ਹੁੰਦਾ, ਕਿਉਂ ਅਸੀਂ ਸਵੇਰ ਦੇ ਸੇਵਾ ਕਰਨੇ ਆ, ਸਵੇਰ ਦੇ ਆਪਾਂ ਇੱਥੇ ਆਏ ਤੇ ਸਾਨੂੰ ਤਾਂ ਕੋਈ ਨਾ ਕੋਈ ਕਿਤੇ ਤੇ ਕੋਈ ਦਿਖਦਾ ਤੇ ਨਾ ਇੱਥੇ ਨਾ ਸਰਕਾਰ ਦਿਖਣੀ ਨਾ ਸੈਲੀਬ੍ਰਿਟੀ ਦਿਖਣ ਦੀ ਹੈ, ਕੁੱਖ ਨਹੀਂ ਹੈਗਾ ਇੱਥੇ, ਬਸ ਅਸੀਂ ਸੇਵਾ ਹੀ ਕਰਨੇ ਆ।
ਕੋਈ ਅਤਾ ਪਤਾ ਨਹੀਂ ਆ ਸਰਕਾਰ ਦਾ। ਤੇ ਕਿਸ ਕਿਸ ਚੀਜ਼ ਦੀ ਇੱਥੇ ਲੋੜ ਹੈ ਇਸ ਵੇਲੇ?
ਬਸ ਇੱਥੇ ਕੀ ਇਹੋ ਹੀ ਆ ਕਿ ਕਿਸੇ ਦੀ ਹੈਲਪ ਹੋਏ, ਰਾਸ਼ਨ ਪਾਣੀ ਪੈ ਜੇ, ਖਾਣ ਪੀਣ ਦਾ ਜੋ ਵੀ ਜਿੰਨਾ ਵੀ ਸਮਾਨ ਆ, ਡੰਗਰ ਦਾ ਹੋ ਜਾਏ।
ਡੰਗਰਾਂ ਦਾ ਜ਼ਿਆਦਾ ਭਾਈ, ਮੈਡੀਸਨ ਦਾ ਭਾਈ ਬਹੁਤ ਜ਼ਿਆਦਾ ਮੁਸ਼ਕਲ ਆ। ਹੁਣ ਵੀ ਅਸੀਂ ਇਹ ਦੋ ਤਿੰਨ ਪਿੰਡਾਂ 'ਚ ਤਰਪਾਲਾਂ ਵੰਡ ਕੇ ਆਏ ਹਾਂ ਆਪਾਂ। ਛੋਟੇ ਛੋਟੇ ਘਰ, ਲੋਕਾਂ ਦੇ ਘਰ ਜਿਹੜੇ ਚੋ ਰਹੇ ਆ, ਪਾਣੀ ਟਪਕ ਰਿਹਾ ਉਹਨਾਂ ਤੋਂ, ਛੋਟੇ ਛੋਟੇ ਬੱਚੇ, ਮੈਂ ਪੂਰਾ ਰਾਸ਼ਨ ਰੂਸ਼ਨ ਪਹੁੰਚਿਆ ਪਿਆ। ਸਿਰਫ ਮੈਡੀਸਨ ਦੀ ਤੇ ਤਰਪਾਲਾਂ ਦੀ ਬਹੁਤ ਲੋੜ ਹੈਗੀ ਆ। ਮੈਂ ਸਰਕਾਰ ਨੂੰ ਬੇਨਤੀ ਕਰਦਾ ਆ ਕਿ ਆਪਾਂ ਇਹ ਚੀਜ਼ਾਂ ਪ੍ਰੋਵਾਈਡ ਕਰਾਈਏ, ਕਿਉਂਕਿ ਸਰਕਾਰ ਦੀ ਉੱਗ ਸੁੱਗ ਨਹੀਂ ਹੈ। ਕਿਤੇ ਵੀ ਮੈਂ ਵੇਖ ਰਿਹਾ ਆ, ਹਰ ਜਥੇਬੰਦੀਆਂ ਲੱਗੀਆਂ, ਐਨਜੀਓ ਲੱਗੀਆਂ, ਲੋਕੀ ਆਪ ਸੇਵਾ ਕਰ ਰਹੇ ਆ, ਸਰਕਾਰ ਦਾ ਕੋਈ ਨਾਂ ਨਿਸ਼ਾਨ ਨਹੀਂ ਹੈਗਾ, ਕਿਤੇ ਨਿਸ਼ਾਨ ਨਿਸ਼ਾਨ ਨਹੀਂ ਹੈਗਾ।
ਤੇ ਸਰਕਾਰ ਨੇ ਤੇ ਹੈਲੀਕਾਪਟਰ ਦੇ ਦਿੱਤਾ ਸੀ ਸੀਐਮ ਸਾਹਿਬ ਨੇ।
ਉਹ ਭਾਈ ਰਾਸ਼ਨ ਉੱਪਰੋਂ ਸਿੱਟ ਰਹੇ ਆ ਉਹ ਪਾਣੀ ਦੇ ਵਿੱਚ, ਉਹ ਲੋਕੀ ਉਹ ਕਿਹੜਾ ਜਾ ਕੇ ਉੱਥੇ ਡੁੱਬਕੀਆਂ ਮਾਰ ਕੇ ਰਾਸ਼ਨ ਫੜੇਗਾ?
ਕਿਹੜਾ ਫੜੂਗਾ ਭਾਜੀ? ਇੱਧਰ ਦੇਖੋ, ਜੇ ਆਪਾਂ ਥੱਲੇ ਰਾਸ਼ਨ ਸੁੱਟਤਾ ਪਾਣੀ ਦੇ ਵਿੱਚ, ਜੇ ਉਹ ਹੋਈ ਨਾ ਫੜ ਪਈ ਹੈ ਤੇ ਫਿਰ ਫਾਇਦਾ ਕੀ ਹੈ ਇਹੋ ਜਿਹੇ ਰਾਸ਼ਨ ਦਾ?
ਹਾਂ,
ਸਹੀ ਗੱਲ ਕਿ ਨਹੀਂ? ਹੁਣ ਤੁਸੀਂ ਜੋ ਤੁਸੀਂ ਇਸ ਟਾਈਮ ਦੇ ਇੱਥੇ ਜੋ ਤੁਹਾਡੇ ਇੱਥੇ ਤੋਂ ਪਾਣੀ ਆ ਤੇ ਤੁਸੀਂ ਪਾਣੀ ਦੇ ਰਾਸ਼ਨ ਸੁੱਟਤਾ, ਤੁਸੀਂ ਚੱਲ ਜਾਓਗੇ ਉੱਥੋਂ ਤੱਕ? ਤੁਸੀਂ ਦੱਸੋ।
ਕਿੱਦਾਂ ਲੈ ਕੇ ਆਵਾਂਗੇ ਰਾਸ਼ਨ?
ਫਿਰ ਉਸੇ ਪਾਣੀ ਵਿੱਚ ਗੰਦਮੰਦ ਆ ਰਿਹਾ ਜੇ। ਆਪ ਮੈਂ ਕੱਲ ਆਪ ਵੀਡੀਓ ਵੇਖੀ, ਦੋ ਸਰਦਾਰ ਜੀ ਆ ਰਹੇ, ਉਹ ਗੰਦਮੰਦ ਪੂਰਾ ਜਾਨਵਰਾਂ ਦਾ ਗੰਦਮੰਦ ਮਲ ਮੂਤਰ ਆ ਰਿਹਾ ਤੇ ਉਹਦੇ ਵਿੱਚੋਂ ਰਾਸ਼ਨ ਚੁੱਕ ਕੇ ਕੌਣ ਖਾਏਗਾ? ਤੁਸੀਂ ਸੋਚਣ ਵਾਲੀ ਗੱਲ ਆ ਵੀ ਹੈਲੀਕਾਪਟਰ ਨਾਲ ਹੀ ਰਾਸ਼ਨ ਛੱਡ ਰਹੇ ਆ, ਉਹਦੇ ਬਾਅਦ ਹਵਾਈ ਫਾਇਰ ਕੀਤੇ ਪਏ ਉਹਨਾਂ ਨੇ, ਫੋਕੀਆਂ ਫੜਾ ਹੀ ਮਾਰਨ ਦੇ ਆ।
ਜੇ ਤੁਸੀਂ ਚੰਗੀ ਤਰ੍ਹਾਂ ਦੇਣਾ ਜੇ ਤੁਸੀਂ ਚੰਗੀ ਤਰ੍ਹਾਂ ਦਿਓ ਜਾਂ ਫਿਰ ਰੱਸੀ ਨਾਲ ਬੰਨ੍ਹ ਕੇ ਤੁਸੀਂ ਘਰੇ ਘਰੇ ਪਹੁੰਚਾਓ, ਸਹੀ ਗੱਲ ਕਿ ਨਹੀਂ? ਜਾਂ ਫਿਰ ਬੋਟ ਰਾਹੀਂ ਪਹੁੰਚਾਓ, ਕਿਸੇ ਤਰ੍ਹਾਂ ਦਾ ਪਹੁੰਚਾਓ। ਕਿਉਂ ਰਾਸ਼ਨ ਸੁੱਟਣ ਦਾ ਫਾਇਦਾ ਨਹੀਂ ਜੀ।
ਵੋਟਾਂ ਦੀ ਵੀ ਇਸ ਵੇਲੇ ਇੱਥੇ ਕਮੀ ਆ।
ਕਮੀ ਆ ਜੀ, ਬਹੁਤ ਕਮੀ ਆ। ਕਿਉਂ ਇਸ ਟਾਈਮ ਅਸੀਂ ਵੇਖਣੇ ਦੋ ਤਿੰਨ ਹੀ ਬੋਟਾਂ ਇੱਥੇ।
ਬਿਲਕੁਲ, ਇਹ ਤਸਵੀਰਾਂ ਤੁਸੀਂ ਅਜਨਾਲੇ ਦੀਆਂ ਦੇਖ ਰਹੇ ਹੋ। ਇੱਕ ਛੋਟਾ ਜਿਹਾ ਬੱਚਾ ਵੀ ਪਹੁੰਚਿਆ ਹੋਇਆ ਇੱਥੇ ਪਾਣੀ ਦੇ ਵਿੱਚ। ਤੁਹਾਡਾ ਵੀ ਘਰ ਐਸੇ ਪਿੰਡ 'ਚ ਆ?
ਇਹ ਸੇਵਾ ਕਰਨ
ਨਹੀਂ, ਮੇਰਾ ਛੇੜੇ ਆ।
ਅੱਛਾ, ਸੇਵਾ ਕਰਨ ਆਏ ਹੋ।
ਆਇਆ ਮੁੰਡਾ ਛੜੇ ਤੋਂ।
ਬਿਲਕੁਲ, ਛੋਟੇ ਛੋਟੇ ਬੱਚੇ ਸੇਵਾ ਕਰਨ ਪਹੁੰਚ ਰਹੇ ਨੇ। ਇਹ ਛੋਟਾ ਬੱਚਾ ਉਹਨਾਂ ਦੇ ਲਈ ਇੱਕ ਸੀਖ ਬਣ ਰਿਹਾ ਜਿਹੜੇ ਲੋਕ ਹਲੇ ਤੱਕ ਆਪਣੇ ਘਰਾਂ ਤੋਂ ਬਾਹਰ ਨਹੀਂ ਨਿਕਲ ਰਹੇ। ਇਸ ਵੇਲੇ Punjab ਨੂੰ ਲੋੜ ਆ, Punjab ਦੀ ਮਦਦ ਕਰੋ ਜਿੰਨੀ ਹੋ ਸਕਦਾ ਵੱਧ ਤੋਂ ਵੱਧ। ਇਹ ਸੇਵਾ ਇੱਕ ਦੋ ਦਿਨ ਚੱਲਣ ਵਾਲੀ ਸੇਵਾ ਨਹੀਂ ਹੈ, ਕਾਫੀ ਦੇਰ ਤੱਕ ਚੱਲਣ ਵਾਲੀ ਸੇਵਾ। ਇਹ ਨਾ ਸੋਚਿਓ ਕਿ 4-5 ਦਿਨ ਸੇਵਾ ਕਰਕੇ ਇਹ ਜਿਹੜੇ ਹੜ੍ਹ ਨੇ ਸਥਿਤੀ ਨਿਬੜ ਜਾਊਗੀ। ਸਾਡੇ ਨਾਲ ਸਾਡੇ ਪੱਤਰਕਾਰ ਵੀ ਜੁੜੇ ਨੇ, ਧਰਮਵੀਰ ਗਿੱਲ ਲਾਲੀ ਜੀ, ਉਹ ਵੀ ਇੱਥੇ ਕਾਫੀ ਲੰਬੇ ਸਮੇਂ ਤੋਂ ਜੁੜੇ ਹੋਏ ਨੇ, ਹੜ੍ਹਾਂ ਦੀ ਸਥਿਤੀਆਂ ਦੇ ਬਾਰੇ ਇਹਨਾਂ ਕੋਲੋਂ ਜਾਣਕਾਰੀ ਲੈਣੇ। ਲਾਲੀ ਜੀ, ਕਿੰਨਾ ਕੁ ਇੱਥੇ ਪ੍ਰਭਾਵ ਜਿਹੜਾ ਏਰੀਆ ਵਾ ਹੜ੍ਹਾਂ ਦੇ ਕਾਰਨ ਕਿੰਨਾ ਕੁ ਪ੍ਰਭਾਵ ਪਿਆ ਇਹ ਏਰੀਆ ਨੂੰ?
ਇਹ ਸਹਿਜਪਾਲ ਜੀ, ਪ੍ਰਭਾਵ ਦਾ ਇੰਨਾ ਮਾੜਾ ਪੈ ਰਿਹਾ ਨਾ, ਦੇਖੋ ਪਰਿਵਾਰਾਂ ਦੇ ਪਰਿਵਾਰ ਜਿਹੜੇ ਨੇ ਉਹਨਾਂ ਦੇ ਬੁਰੇ ਹਾਲਾਤ ਹੋ ਰਹੇ ਨੇ, ਡੁੱਬੇ ਪਏ ਨੇ। ਅਸੀਂ ਦੇਖ ਰਹੇ ਹਾਂ ਨੇੜੇ ਤੇੜੇ ਸਾਨੂੰ ਪਰਿਵਾਰ ਜਿਹੜੇ ਨੇ ਦਿਖਦੇ ਨਹੀਂ ਪਏ। ਤਾਂ ਤਸਵੀਰਾਂ ਤੁਸੀਂ ਆਪ ਹੀ ਦੇਖ ਰਹੇ ਹੋ, ਇਹਨਾਂ ਨਾਲ ਪਾਣੀ ਚੜਿਆ ਹੋਇਆ ਹੈ ਤੇ ਬੁਰੇ ਹਾਲਾਤ ਬਣੇ ਹੋਏ ਨੇ। ਜਿਵੇਂ ਕਿ Punjab ਦੇ ਵਿੱਚ ਹੜ੍ਹਾਂ ਦੀ ਮਾਰ ਤਾਂ ਪੈ ਹੀ ਰਹੀ ਹੈ, ਹੁਣ ਇਸ ਤੋਂ ਬਾਅਦ ਜਿਹੜੀਆਂ ਬਿਮਾਰੀਆਂ ਫੈਲਣੀਆਂ ਨੇ, ਸਭ ਤੋਂ ਵੱਡਾ ਮੁੱਦਾ ਉਹ ਹੈ ਕਿ ਯਾਰ ਇਹਨਾਂ ਦਾ ਹਾਲਾਤ ਕੀ ਬਣਨਗੇ ਸਾਡੇ ਪੰਜਾਬੀਆਂ ਦੇ। ਇਹ ਪੰਜਾਬੀ ਉਹ ਨੇ ਜਿਹੜੇ ਦੂਜਿਆਂ ਵਾਸਤੇ ਹਮੇਸ਼ਾ ਲੜਦੇ ਨੇ। ਦੂਜਿਆਂ ਨੂੰ ਜਦੋਂ ਆਫਤ ਪੈਂਦੀ ਹੈ ਤਾਂ ਅਸੀਂ ਭੱਜ ਜਾਂਦੇ ਹਾਂ, ਉਹਨਾਂ ਲਈ ਸੇਵਾ ਲਈ ਭੱਜ ਜਾਂਦੇ ਹਾਂ। ਪਰ Punjab ਤੇ ਅੱਜ ਆਫਤ ਪਈ ਹੈ ਨਾ, ਕੋਈ ਨੇੜੇ ਤੇੜੇ ਨਹੀਂ ਪਹੁੰਚ ਰਿਹਾ ਬਾਈ।
ਕੋਈ ਵੀ ਨਹੀਂ।
ਤਾਮਿਲਨਾਡੂ ਤੇ ਆਫਤ ਪਈ ਸੀ ਨਾ, ਪੰਜਾਬੀ ਪਹੁੰਚੇ ਸੀ, ਪਰ Punjab ਤੇ ਆਫਤ ਪਈ ਹੈ ਤਾਂ ਪੰਜਾਬੀ ਆਪ ਹੀ ਪਹੁੰਚ ਰਹੇ ਨੇ।
ਕਾਫੀ ਲੰਬੇ ਸਮੇਂ ਤੋਂ ਇੱਥੇ ਕਾਫੀ ਲੰਬੇ ਸਮੇਂ ਤੋਂ ਹੜ੍ਹਾਂ ਦੇ ਹਾਲਾਤ ਬਣੇ ਹੋਏ ਨੇ Punjab ਦੇ ਵਿੱਚ। ਤੁਸੀਂ ਕਾਫੀ ਲੰਬੇ ਸਮੇਂ ਤੋਂ ਕਵਰੇਜ ਕਰ ਰਹੇ ਹੋ ਅੰਮ੍ਰਿਤਸਰ ਤੋਂ। ਕੀ ਕੋਈ ਵੀ ਨਹੀਂ ਪਹੁੰਚ ਰਿਹਾ ਇੱਥੇ, ਕਿਉਂਕਿ ਸਰਕਾਰਾਂ ਦੇ ਵੱਲੋਂ ਆਨਲਾਈਨ ਦਾਅਵੇ ਕਰੇ ਜਾ ਰਹੇ ਨੇ, ਮੈਂ ਇਹ ਮਦਦ ਕਰਤੀ, ਮੈਂ ਉਹ ਮਦਦ ਕਰਤੀ।
ਸਹਿਜਪਾਲ, ਪਤਾ ਕੀ ਹੈ, ਦਾਅਵੇ ਜਿਹੜੇ ਨੇ ਉਹ ਸਿਰਫ ਵਾਅਦੇ ਬਣ ਜਾਂਦੇ ਨੇ ਜਾਂ ਲਾਰੇ ਬਣ ਜਾਂਦੇ ਨੇ। ਤੁਸੀਂ ਤਸਵੀਰਾਂ ਵਿੱਚ ਦੇਖ ਰਹੇ ਹੋ ਨੌਜਵਾਨ ਜਿਹੜੇ ਵੀਰ ਨੇ, ਜਿਨ੍ਹਾਂ ਨੂੰ ਹਮੇਸ਼ਾ ਹੀ ਅਸੀਂ ਇਹ ਸਮਝਦੇ ਹਾਂ ਕਿ ਮੇਲਿਆਂ ਦੇ ਵਿੱਚ ਰੌਲਾ ਪਾਉਂਦੇ ਨੇ ਜਾਂ ਜਾ ਕੇ, ਉਹੀ ਨੌਜਵਾਨ ਵੀਰ ਨੇ ਜਿਹੜੇ। ਤਾਂ ਤੁਸੀਂ ਤਸਵੀਰਾਂ ਵੇਖ ਰਹੇ ਹੋ, ਟਰਾਲੀਆਂ ਜਿਹੜੀਆਂ ਨੇ ਆ ਰਹੀਆਂ ਨੇ, ਇਹ ਟਰਾਲੀਆਂ ਕੋਈ ਮੇਲਿਆਂ ਤੋਂ ਨਹੀਂ ਆ ਰਹੀਆਂ, ਇਹ ਸੇਵਾ ਵਾਲੀਆਂ ਟਰਾਲੀਆਂ ਨੇ। ਇਹ ਭਰਾ ਸਾਡੇ ਜਿਹੜੇ ਨੇ ਸੇਵਾ ਨਿਭਾ ਰਹੇ ਨੇ। ਤਾਂ ਜ਼ਰੂਰ ਗੱਲਬਾਤ ਵੀ ਕਰਾਂਗੇ ਉਹਨਾਂ।
ਬਿਲਕੁਲ। ਬਾਈ ਜੀ, ਕੀ ਹਾਲਾਤ ਨੇ ਇਸ ਵੇਲੇ?
ਹਾਲਾਤ ਭਾਜੀ ਪਾਣੀ ਉਤਰਿਆ ਵਾ, ਡਾਊਨ ਆ, ਤੇ ਬੇਨਤੀ ਆ ਕਿ
ਬਿਲਕੁਲ, ਤੁਸੀਂ ਦੇਖ ਰਹੇ ਹੋ ਪਿੰਡਾਂ ਤੋਂ
ਰਾਸ਼ਨ ਦੀ ਲੋੜ ਨਹੀਂ ਭਾਜੀ, ਪਸ਼ੂਆਂ ਦਾ ਚਾਰਾ ਭੇਜੋ, ਤਰਪਾਲਾਂ ਭੇਜੋ। ਬਾਕੀ ਇਹ ਭੈਣ ਜੀ ਹੁਣੀ ਬਲੌਗਰ, ਤੁਸੀਂ ਜਾਣਦੇ ਹੋਣੇ ਇਹਨਾਂ ਨੂੰ ਪੁੱਛੋ।
ਮੈਡਮ, ਤੁਸੀਂ ਸੇਵਾ ਨਿਭਾ ਕੇ ਆ ਰਹੇ ਹੋ, ਕੀ ਕਹੋਗੇ, ਕੀ ਹਾਲਾਤ ਨੇ ਅੱਗੇ ਪਿੰਡ ਦੇ, ਕੀ ਕੀ ਚੀਜ਼ਾਂ ਦੀ ਲੋੜ ਹੈ ਇਸ ਵੇਲੇ?
ਰਾਸ਼ਨ ਤਾਂ ਬਹੁਤ ਪਹੁੰਚ ਚੁੱਕਾ ਹੈ ਤੇ ਪਹਿਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਤੇ ਚਾਰਾ ਦੀ ਤੇ ਤਰਪਾਲਾਂ ਦੀ ਬਹੁਤ ਲੋੜ ਆ। ਬਾਕੀ ਪਾਣੀ ਦਾ ਪੱਧਰ ਘਟਦਾ ਜਾ ਰਿਹਾ, ਬਸ ਬਾਰਿਸ਼ ਨਾ ਪਵੇ, ਬਾਕੀ ਬਹੁਤ ਵਧੀਆ ਵਾ ਅੱਗੇ।
ਬਿਲਕੁਲ, ਇਹ ਹਾਲਾਤ ਇਸ ਵੇਲੇ Punjab ਦੇ ਬਣੇ ਨੇ। ਤੁਸੀਂ ਦੇਖ ਸਕਦੇ ਹੋ ਪਿੱਛੇ ਕਿਸ ਤਰ੍ਹਾਂ ਰਾਸ਼ਨ ਲੈ ਕੇ ਲੋਕ ਪਹੁੰਚ ਰਹੇ ਨੇ। ਦੇਖ ਰਹੇ ਹੋ ਕਿਸ ਤਰ੍ਹਾਂ ਲਗਾਤਾਰ ਲੋਕ ਪਹੁੰਚੇ ਹੋਏ ਨੇ, ਤਸਵੀਰਾਂ ਤੁਸੀਂ ਦੇਖ ਰਹੇ ਹੋ। ਇਸ ਵੇਲੇ ਹੜ੍ਹਾਂ ਦੇ ਹਾਲਾਤ Punjab ਦੇ ਵਿੱਚ ਬਣੇ ਹੋਏ ਨੇ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਲਗਾਤਾਰ ਸੇਵਾਵਾਂ ਨਿਭਾਈਆਂ ਜਾ ਰਹੀਆਂ ਨੇ, ਐਨਜੀਓਜ਼ ਪਹੁੰਚ ਰਹੀਆਂ ਨੇ, ਰਾਸ਼ਨ ਪਹੁੰਚ ਰਿਹਾ।
ਸਹਿਜਪਾਲ, ਮੈਂ ਇੱਥੇ ਦੱਸਣਾ ਚਾਹੁੰਦਾ, ਇਹ ਤੁਸੀਂ ਟਰਾਲੀਆਂ ਤੇ ਜਿਹੜੇ ਨੌਜਵਾਨ ਵੀਰ ਦੇਖ ਰਹੇ ਹੋ ਨਾ, ਇਹ ਸਿਰਫ ਅੱਧੀ ਰਾਤ ਪਿੰਡਾਂ ਦੇ ਵਿੱਚ ਉਹ ਸੇਵਾ ਦੇ ਰਹੇ ਨੇ ਜਿਹੜੀਆਂ ਸੇਵਾ ਸਾਡੀਆਂ ਸਰਕਾਰਾਂ ਨੂੰ ਚਾਹੀਦੀਆਂ ਨਿਭਾਉਣੀਆਂ। ਐਨਜੀਓ ਜਿਹੜੀਆਂ ਨੇ, ਇੱਥੇ ਵੀਰ ਭਰਾ ਸਾਡੇ ਜਿਹੜੇ ਨੌਜਵਾਨ ਮੁੰਡੇ ਆ ਨਾ, ਇਹ ਐਵੇਂ ਮੇਲਿਆਂ ਦੇ ਵਿੱਚ ਰੌਲਾ ਪਾਉਣ ਵਾਲੇ ਵੀਰ ਨਹੀਂ ਹੈ। ਇਹ ਜਦੋਂ ਹੁਣ ਮੁਸੀਬਤ ਪਈ ਹੈ ਨਾ, ਆਪ ਲੜੇ ਨੇ, ਆਪ ਅੜੇ ਨੇ। ਤਾਂ ਦੇਖੋ, ਪਾਣੀ ਦੇ ਵਿੱਚ ਜਾਣਾ ਆਸਾਨ ਨਹੀਂ ਹੈ, ਆਪਣੀ ਜਾਨ ਤਲੀ ਦੇ ਉੱਪਰ ਰੱਖਣੀ ਪੈਂਦੀ ਹੈ। ਤਾਂ ਇਹ ਜਿਹੜੇ ਨੇ Punjabi ਹੈ, ਸਾਡੀ Punjab ਦੀ ਜਿਹੜੀ ਵੀਰ ਨੇ, ਉਹੀ ਉੱਥੇ ਪਹੁੰਚ ਰਹੇ ਨੇ। ਅੱਜ ਵੀ ਹੜ੍ਹਾਂ ਦੀ ਮਾਰ ਝੱਲ ਰਹੇ ਨੇ ਵੀ ਵਾਰੀ, ਪਰ ਫਿਰ ਵੀ ਇਹਨਾਂ ਦੇ ਚਿਹਰਿਆਂ ਦੇ ਉੱਪਰ ਜਿਹੜੇ ਆ ਉਹ ਉਦਾਸੀ ਨਜ਼ਰ ਨਹੀਂ ਆਉਂਦੀ ਤੁਹਾਨੂੰ, ਕਿਉਂ ਇਹ Punjab ਹੈ ਸਾਡਾ, ਹੱਸਦਾ ਵਸਦਾ ਰਵੇ Punjab. ਸਾਡੀਆਂ ਦੁਆਵਾਂ ਨੇ ਪੰਜਾਬੀਆਂ ਦੇ ਨਾਲ ਤੇ Punjab ਦੇ ਨਾਲ ਜੀ।
ਬਿਲਕੁਲ, ਤਸਵੀਰਾਂ ਇਸ ਵੇਲੇ Punjab ਦੀਆਂ ਨੇ। ਕਿਹਾ ਜਾ ਰਿਹਾ ਕਿ ਇਸ ਵੇਲੇ ਰਾਸ਼ਨ ਤਾਂ ਪਹੁੰਚ ਰਿਹਾ, ਪਰ ਪਸ਼ੂਆਂ ਦੇ ਚਾਰੇ ਦੀ ਲੋੜ ਆ, ਬਹੁਤ ਲੋੜ ਹੈ ਇਸ ਵੇਲੇ Punjab ਨੂੰ ਵੱਡੀ ਗਿਣਤੀ ਦੇ ਵਿੱਚ। ਭਾਵੇਂ ਰਾਸ਼ਨ ਹੋਵੇ, ਭਾਵੇਂ ਪਸ਼ੂਆਂ ਦਾ ਚਾਰਾ ਹੋਵੇ, ਹਰ ਇੱਕ ਚੀਜ਼ ਇੱਥੇ ਪਹੁੰਚੋ ਤੇ ਜਿਹੜੇ ਇਸ ਵੇਲੇ ਹੜ੍ਹ ਪ੍ਰਭਾਵਿਤ ਏਰੀਏ ਨੇ ਉਹਨਾਂ ਦੇ ਵਿੱਚ ਪਹੁੰਚ ਕੇ ਮਦਦ ਜ਼ਰੂਰ ਕਰੋ।